ਕੀ ਬੋਲੇ ਨੇ ਡਾਕਟਰ ਰਾਜਕੁਮਾਰ ਜੱਬੇਵਾਲ ਉਹਨਾਂ ਨੇ ਕਿਹਾ ਕਿ ਡਾਕਟਰ ਰਾਜਕੁਮਾਰ ਬੇਰਕਾ ਦੇ ਵੱਲੋਂ ਕਿਹਾ ਗਿਆ ਕਿ ਸੁਖਬੀਰ ਬਾਦਲ ਨੂੰ ਆਪਣੀਆਂ ਕਮੀਆਂ ਨੂੰ ਦੂਰ ਕਰਨਾ ਚਾਹੀਦਾ ਹੈ ਥੋੜੇ ਸਮੇਂ ਦੇ ਵਾਸਤੇ ਰਾਜਨੀਤੀ ਤੋਂ ਸੰन्यास ਲੈਣਾ ਚਾਹੀਦਾ ਹੈ ਡਿੰਪੀ ਦੇ ਅਸਤੀਫੇ ਤੋਂ ਲੱਗਦਾ ਹੈ ਕਿ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਹੁਣ ਖਾਲੀ ਦਲ ਹੁੰਦਾ ਜਾ ਰਿਹਾ ਹੈ ਹੁੰਦਾ ਜਾ ਅਕਾਲੀ ਦਲ ਦੇ ਲੀਡਰ ਡਿੰਪੀ ਵੱਲੋਂ ਅਸਤੀਫਾ ਦੇਣ ਦਾ ਇਹ ਸਪਸ਼ਟ ਸਿਗਨਲ ਜਾਂਦਾ ਹੈ ਕਿ ਕੋਈ ਅਕਾਲੀ ਦਲ 'ਚ ਰਹਿਣਾ ਨਹੀਂ ਚਾਹੁੰਦਾ ਔਰ ਜਿਹਨੂੰ ਸੁਖਬੀਰ ਬਾਦਲ ਦੀ ਸੱਜੀ ਬਾਹ ਕਿਹਾ ਜਾਂਦਾ ਹੈ ਸੁਖਬੀਰ ਬਾਦਲ ਦੇ ਪਰਿਵਾਰ ਦੇ ਲੋਕਾਂ ਦੇ ਵਿੱਚ ਸ਼ਾਮਲ ਸੀ ਉਹ ਲੇਕਿਨ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਹੁਣ ਖਾਲੀ ਦਲ ਹੁੰਦਾ ਜਾ ਰਿਹਾ ਹੈ ਡੇ ਬਾਈ ਡੇ ਅਕਾਲੀ ਦਲ ਨੂੰ ਹਰ ਕੋਈ ਛੱਡ ਜੇ ਰਿਹਾ ਹੈ ਔਰ ਸੁਖਬੀਰ ਬਾਦਲ ਜੀ ਨੂੰ ਰੀਵਿਊ ਕਰਨਾ ਚਾਹੀਦਾ ਇਹ ਵਿਚਾਰ ਕਰਨਾ ਚਾਹੀਦਾ ਹੈ ਕਿ ਕਿਉਂ ਉਹਦੇ ਨਾਲ ਕੋਈ ਵੀ ਚੱਲਣਾ ਨਹੀਂ ਚਾ ਰਿਹਾ ਉਹਦੇ ਅੰਦਰ ਕੀ ਕਮੀਆਂ ਹੈ ਆਪਣੀਆਂ ਕਮੀਆਂ ਨੂੰ ਦੂਰ ਕਰਨ ਵਾਸਤੇ ਸੁਖਬੀਰ ਬਾਦਲ ਨੂੰ ਚਾਹੀਦਾ ਹੈ ਕਿ ਥੋੜੇ ਸਮੇਂ ਵਾਸਤੇ ਰਾਜਨੀਤੀ ਚੋਂ ਸੁਖਬੀਰ ਬਾਦਲ ਨੂੰ ਸੰन्यास ਲੈਣਾ ਚਾਹੀਦਾ ਕਿਸੇ ਹੋਰ ਨੂੰ ਅੱਗੇ ਲਗਾ ਕੇ ਇਹ ਅਕਾਲੀ ਦਲ ਨੂੰ ਬਚਾਉਣਾ ਚਾਹੀਦਾ ਅਕਾਲੀ ਦਲ ਜਿਹੜਾ ਖੇਰੋ ਖੇਰੋ ਹੋਇਆ ਪਿਆ ਅਕਾਲੀ ਦਲ ਬਰਬਾਦ ਹੋ ਗਿਆ ਅਕਾਲੀ ਦਲ ਖਤਮ ਹੋ ਗਿਆ